ਨੀ ਨਿੱਕੀਏ, ਨੀ ਪੰਮੋ, ਕਿੱਥੇ ਗਈ ਆ?
ਹਾਂਜੀ, ਦੱਸੋ।
ਮੈਂ ਕਿਹਾ, ਮੈਂ ਕਿਹਨਾਂ ਦਾ ਗੰਢੇ ਚੀਰ ਨਾ ਸਬਜ਼ੀ ਬਣਾਵਾਂ, ਕਵੇਲਾ ਬੜਾ ਹੁੰਦਿਆ ਧੁੱਪੇ, ਤੂੰ ਝਾੜੂ ਲਾ ਲਾ।
ਇਹ ਤੇ ਹੁਣੇ ਸਬਜ਼ੀ ਰਾਤ ਵਾਲੀ ਕਿੱਥੇ ਚਲੇਗੀ?
ਰਾਤ ਵਾਲੀ ਥੋੜੀ, ਉਹਦੇ ਨਾਲ ਥੋੜੀ ਗੁਜ਼ਾਰਾ ਹੋਣਾ ਵਾ। ਹੁਣ ਇੱਕ ਹੋਰ ਪ੍ਰਾਹੁਣੀ ਆ ਕੇ ਟਪਕ ਗਈ ਤੇ ਬਹਿ ਗਈ ਆਣ ਕੇ, ਤੇ ਹੁਣ ਰੋਟੀ ਅਕਸਰ ਕੀਤਾ ਉਹ ਵੀ ਰੋਟੀ ਖੁੱਲੀ ਖਾਂਦੀ ਹੋਊਗੀ।
ਪੋਚੇ ਵੀ ਲਾਉਣੀ, ਮੈਂ ਝਾੜੂ ਲਾਉਂਦੀ, ਤੂੰ ਪੋਚੇ ਲਾਉਂਦੀ, ਇਹ ਬਾਅਦ ਚ ਠੰਡੀ ਕਰ।
ਨੀ ਲਾ ਲਾ ਅੱਜ ਦੀ ਦਿਹਾੜੀ, ਮੈਂ ਸਬਜ਼ੀ ਸੁਬਜ਼ੀ ਬਣਾ ਲੈਨੀ ਆ।
ਤੂੰ ਵੀ ਲਿਆ ਲਾਉਂਦੀ, ਤੂੰ ਵੀ ਐ ਨੀ ਵੀ ਮੈਂ ਬਸ ਬਹਿ ਕੇ ਹੀ ਕੰਮ ਜਿਹੜਾ ਕਰਨਾ ਨਾ ਉਹੀ ਕਰਾਂ, ਦੂਜਾ ਕੰਮ।
ਨੀ ਐਵੇਂ ਨਾ ਤਪਿਆ ਕਰ।
ਨਾ ਪੈ ਜੇ।
ਕੋਈ ਨੀ, ਮੈਂ ਗੰਢੇ ਚੀਰ ਲਾਂ। ਨੀ ਉਰੇ ਆ, ਸੱਚ ਮੇਰੀ ਗੱਲ ਸੁਣ।
ਹਾਂ, ਹੁਣ ਕੀ ਹੋ ਗਿਆ?
ਮਾਂ ਜੀ ਅੱਕੀ ਫਿਰਦੀ।
ਹਾਂ, ਦੱਸ ਕੀ ਹੋਇਆ?
ਮੈਂ ਕਿਹਾ ਉਹਨੂੰ ਕੁੜੀ ਨੂੰ ਨਾ ਡਾਹੀਏ ਗੰਢੇ ਚੀਰੇ ਤੇ ਆਪਾਂ ਝਾੜੂ ਪੋਚਾ ਲਾ ਲਈਏ। ਇਹਨੂੰ ਥੋੜਾ ਥੋੜਾ।
ਚੀਰ ਲੂਗੀ, ਉਹਨੂੰ ਬੜਾ ਚਾਅ ਚੜ੍ਹਨਾ। ਹੁਣ ਥੋੜਾ ਮੈਂ ਅਲੱਗ ਕਰਾਉਂਗੀ ਕੰਮ, ਮੈਂ ਥੋੜਾ ਥੋੜਾ ਜਾਚ ਸਿਖਾਉਂਦੀ ਆ, ਫਿਰ ਕੀ ਤੁਹਾਨੂੰ ਜਾਚ ਹੈਗੀ ਕਿਸੇ ਗੱਲ ਦੀ ਤੇ ਨਹੀਂ।
ਨਹੀਂ, ਆਪਾਂ ਵੇਖੀਏ ਤੇ ਸਹੀ ਚੀਰਦੀ ਕਿ ਥੋੜਾ ਬਹੁਤਾ ਕੰਮ ਡਾਹਿਆ ਕਰੀਏ, ਕੁਛ ਨਹੀਂ ਹੋ ਚੱਲਿਆ। ਅਕਸਰ ਇੰਨਾ ਖਰਚਾ ਭਰਨਾ, ਪੜ੍ਹਾਈ ਦਾ ਭਰਨਾ, ਲੀੜਾ ਲੱਤਾ ਦੇਣਾ, ਕੋਈ ਤੇ ਐਵੇਂ ਦੀ ਗੱਲ ਐ?
ਪਤਾ ਕੀਤਾ, ਇਹ ਵੀ ਕੁੜਬੁੜ ਕਰਦੇ ਸੀ, ਆਂਹਦੇ ਆਹੋ, ਕੰਮ ਤੇ ਮਹਾਂ ਆਪਦੇ ਸੂਤ ਆਉਂਦੇ ਆ ਤੇ।
ਕਿੱਥੇ, ਮੇਰੇ ਵਾਲਾ ਤੇ ਆਂਹਦਾ ਕੁਛ ਨਹੀਂ ਹੁੰਦਾ, ਚੱਲ ਨਹੀਂ ਉਹਨਾਂ ਤੋਂ ਦਿੱਤੇ ਗਏ ਤੇ ਚੱਲ ਫੇਰ ਹੀ ਛੱਡਣ ਆਏ ਆ। ਮੈਂ ਨਾ ਉਹਦੇ ਨਾਲ ਤੇ ਕੀਤੀ ਸੀ ਰਾਤੀ ਗੁਰਪ੍ਰੀਤ ਨਾਲ ਗੱਲ। ਉਹ ਤੇ ਕਹਿੰਦਾ ਵੀ ਆਂਹਦਾ ਕੋਈ ਨਹੀਂ, ਜੇ ਆਂਹਦਾ ਨਹੀਂ ਵਿਚਾਰਿਆਂ ਕੋਲ ਕੁਛ ਹੈਗਾ ਤੇ ਤਾਂ ਹੀ ਇਹ ਇੱਥੇ ਛੱਡਣ ਆਏ ਆ। ਆਂਹਦਾ ਜੇ ਹੁਣ ਐਡੇ ਹੰਮੇ ਦਾਵੇ ਨਾਲ ਆਏ ਆ, ਜੇ ਆਪਾਂ ਵੀ ਮੋੜਦੇ ਆ ਤੇ ਬੁਰੇ ਲੱਗੀਦਾ ਵਾ। ਤੈਨੂੰ ਪਤਾ ਉਹ ਵੀ ਦਾਨੀ ਬਥੇਰਾ ਬਣਦਾ ਵਾ।
ਪਰ ਨਹੀਂ, ਤੈਨੂੰ ਪਤਾ ਤਾਂ ਹੈਗਾ ਖਰਚੇ ਆਪਦੇ ਨਿਆਣੇ ਆਂਹਦੇ ਵੀ ਸਾਡੇ ਕੋਲ ਲਿਆ ਕੇ ਨਹੀਂ ਦਿੰਦੇ ਖਾਣ ਨੂੰ, ਬਸ ਸੜੂ ਭੁੱਜੂ, ਇੰਨਾ ਖਰਚਾ ਲੱਗ ਗਿਆ ਓਨਾ।
ਤੇ ਵੀਰ ਕੀ ਆਂਹਦਾ?
ਉਹ ਤੇ ਹੋਰ ਤਰ੍ਹਾਂ ਕਰਦਾ ਸੀ, ਆਂਹਦਾ ਸੀ ਵੀ ਦੱਸ ਵੀ ਘਰਾਂ ਦੇ ਖਰਚੇ ਤੇ ਆਪਦੇ, ਤੈਨੂੰ ਪਤਾ ਤਾਂ ਹੈਗਾ ਉਹ। ਉਹ ਤੇ ਅੱਗੇ ਕਿੰਨਾ ਕੰਜੂਸ ਵਾ ਤੇ।
ਨਹੀਂ ਕੋਈ ਨਹੀਂ, ਮੈਂ ਨਾ ਇਹਨੂੰ ਚੀਰਨ ਡਾਹੁਣੀ, ਭਲਾ ਕਿਵੇਂ ਦੀ ਚੀਰਦੀ ਏ। ਮਾਂ ਨੇ ਕੁਛ ਸਿਖਾਇਆ ਕਿ ਬਸ ਏਦਾਂ ਹੀ ਹੈ ਨਾ।
ਵੇਖ ਲਾ ਤੂੰ। ਹਾਂ। ਮਰਜ਼ੀ, ਮੈਂ ਤੇ ਝਾੜੂ।
ਨੀ ਅੱਛੂ, ਅੱਛੂ।
ਇੱਧਰ ਆ, ਆ ਗੰਢੇ ਚੀਰ। ਕੀ ਕਰਨ ਡਈ ਆਂ ਤੂੰ ਹੁਣ?
ਕੀ ਕਰਦੀ ਆਂ? ਮਾਂ ਤੇਰੀ ਨੇ ਪੜ੍ਹਨ ਭੇਜਿਆ ਤੇ ਤੂੰ ਨਿਆਣਿਆਂ ਨਾਲ ਖੇਡਣ ਲੱਗੀ ਹੋਈ ਆਂ। ਮੁੜ ਕੇ ਕੱਲ੍ਹ ਨੂੰ ਉਲਾਂਭਾ ਦਵਾਏਂਗੀ ਵੀ ਇਹਨਾਂ ਨੇ ਮਾਮੀਆਂ ਨੇ ਪੜ੍ਹਾਇਆ ਨੀ ਗਾ। ਚੱਲ ਗੰਢੇ ਚੀਰ ਇੱਥੇ ਬਹਿ ਕੇ।
ਇਹਨਾਂ ਦਾ ਵੀ ਨਹੀਂ, ਇਹਨਾਂ ਦਾ ਵੀ ਧਿਆਨ ਰੱਖੀਂ, ਕਿਤੇ ਨਾ ਉੱਤੋਂ ਹੀ ਆ ਜਾਣ ਭਲਾ ਆਪਣੀ ਗੁੱਤ ਮੁੰਨ ਦੇਣ।
ਹੁਣ ਕੁਛ ਨਹੀਂ ਆਂਹਦੇ, ਇਹਨਾਂ ਦਾ ਤੇ ਸਾਰਾ ਦਿਨ ਝੋਨੇ ਚ ਸਾਹ ਨਹੀਂ ਨਿਕਲਦਾ, ਇਹਨਾਂ ਸਵਾਹ ਆਉਣਾ।
ਸੱਚ ਕਿੱਥੇ ਗਈ ਮੰਮੀ?
ਮੰਮੀ ਹਵੇਲੀ ਗਈ।
ਉਹ ਤਾਂ ਸ਼ਿਕਾਇਤਾਂ ਬਾਅਦ ਚ ਪੀਤੀ ਤੋਂ ਲਾਉਣ ਲੱਗ ਪੈਂਦਾ, ਤੈਨੂੰ ਪਤਾ ਵਾ।
ਨਹੀਂ, ਨਹੀਂ।
ਤੇ ਆਪਣਾ ਵੇ ਚੀਰ ਕੇ।
ਹਾਏ ਹਾਏ, ਗੰਢੇ ਚੀਰ, ਕੀ ਕਰਦੀ ਤੂੰ ਛਿੱਲੀ ਜਾਨੀ? ਚੀਰ ਗੰਢੇ।
ਚੰਗੀ ਤਰ੍ਹਾਂ ਚੀਰ।
ਰੋਟੀ ਖਾਣੀ ਆਉਂਦੀ ਐ? ਉਹ ਕਿੰਨੀਆਂ ਖਾ ਲੈਨੀ ਰਾਤ ਨੂੰ?
ਕਿੰਨੀਆਂ ਖਾਣੀਆਂ ਨੇ ਸੱਚ ਰੋਟੀਆਂ ਨਹੀਂ ਅੱਜ ਪਕਾਉਣੀਆਂ ਵੀ, ਪੁੱਛ ਤੇ ਲਾ ਕਿੰਨੀਆਂ ਗਿਣਤੀ ਦੀ।
ਰੋਟੀਆਂ ਕਿੰਨੀਆਂ ਖਾਨੀ ਰਾਤ ਨੂੰ?
ਕਿੰਨੀ ਰੋਟੀ ਖਾਣੀ ਨਹੀਂ ਆ?
ਹਾਂਜੀ, ਮੰਮੀ ਆ ਗਈ। ਉਹਨੂੰ ਫੜਾ ਪੁੱਤ ਗੰਢਾ।
ਤੂੰ ਹਾਏ ਹਾਏ। ਆਪੇ ਬਾਅਦ ਚੀਰ ਪੈਣੇ ਸੀ।
ਨਿਆਣੀ ਹੱਥ ਵਢਾ ਲਊ।
ਨਹੀਂ, ਉਹ ਤੇ
ਅਸੀਂ ਥੋੜੀ ਮੰਮੀ ਕਿਹਾ ਤੇ ਆਪੇ ਐਵੇਂ ਕੁੜੀ ਪੰਗੇ ਲਈ ਜਾਂਦੀ। ਅਸੀਂ ਤਾਂ ਕਿਹਾ ਤੇਰੀ ਨਾਨੀ ਨੇ ਵੇਖ ਲਿਆ ਤੇ ਮੁੜ ਕੇ ਗੁੱਸੇ ਹੋ ਵੀ ਕਰੇ ਨੂੰ ਗੰਢੇ ਚੀਰਨ ਡਾਹ ਦਿੱਤਾ ਵਾ।
ਅਸੀਂ ਤੇ ਅੰਦਰੋਂ ਆਈਆਂ ਤੇ ਬਾਹਰ ਗੰਢੇ ਰੱਖ ਕੇ ਗਈਆਂ।
ਆਹ ਤਾਂ ਆਉਂਦਿਆਂ ਨੂੰ ਚੀਰਨ ਡਈ ਆ। ਕੋਈ ਨੀ ਪੁੱਤ, ਖੇਡ, ਤੇਰੀ ਉਮਰ ਖੇਡਣ ਖੂਡਣ ਦੀ, ਖੇਡ ਜਾ ਕੇ।
ਮੈਂ ਝਾੜੂ ਲਾਵਾਂ। ਬਹਿ ਜਾਓ ਤੁਸੀਂ।
ਤੁਸੀਂ ਕਿੱਥੋਂ ਆਏ ਜੇ?
ਆਈ ਮੈਂ ਬਾਹਰ ਨੂੰ ਗਈ ਸਾਂ।
ਅੱਛਾ ਅੱਛਾ, ਠੀਕ ਆ। ਖਲਾਰਾ ਹੀ ਬੜਾ ਪਾ ਦਿੰਦੀ ਆ। ਹਾਂ।
ਕਿੱਦਣ ਪਾਉਣਾ ਸਕੂਲੇ ਬਾਹਰ ਨੇ ਕੀਤੀ ਮੁੰਡਿਆਂ ਨਾਲ ਗੱਲ?
ਹਾਂ ਮੰਮੀ, ਕੀਤੀ ਆ ਗੱਲ। ਹੁਣ ਸਵੇਰੇ, ਅੱਜ ਤੇ ਇਹਨਾਂ ਦਾ ਟਾਈਮ ਨਹੀਂ ਸੀ ਹੈਗਾ ਤੇ ਸਵੇਰੇ ਹੁਣ ਸਕੂਲੇ ਪਤਾ ਕਰਕੇ ਆਉਂਦੇ ਆ।
ਅੱਛਾ।
ਫਿਰ ਕਰਾਉਣੇ ਐਡਮਿਸ਼ਨ, ਕੀ ਸਕੂਲ ਵਾਲੇ ਆਂਹਦੇ, ਕੀ ਨਹੀਂ ਆਂਹਦੇ। ਆ ਇਹਦੀ ਮਾਂ ਤੇ ਕੱਖ ਵੀ ਨਹੀਂ ਦੇ ਕੇ ਗਈ, ਨਾ ਕੋਈ ਘਰ ਪਾਉਣ ਨੂੰ ਲੀੜਾ ਲੱਤਾ, ਨਾ ਕਿਤੇ ਆਉਣ ਜਾਣ ਨੂੰ ਲੀੜਾ ਲੱਤਾ। ਅਸਲੋਂ ਦੀਦੀ ਵੀ ਹੱਦ ਕਰ ਗਈ ਆ। ਹੁਣ ਵਰਦੀਆਂ ਵੀ ਲੈਣੀਆਂ ਪੈਣੀਆਂ ਤੇ ਘਰ ਪਾਉਣ ਨੂੰ ਲੀੜਾ ਲੱਤਾ ਵੀ ਲੈ ਕੇ ਦੇਣਾ।
ਹਾਂ, ਉਹਦੀ ਕੱਢ ਕੇ, ਹਾਂ, ਪੁਰਾਣੀ ਆਪਦੀ ਸਕੂਲ ਵਾਲੀ ਵਰਦੀ ਤੋਂ ਪਾ।
ਆਹ, ਹੁਣ ਤੈਨੂੰ ਪਤਾ ਮਾਤਾ, ਖਰਚੇ ਤੇ ਆਪਦੇ ਨਿਆਣਿਆਂ ਦੇ ਕਿੰਨੇ ਆ। ਹੁਣ ਆ ਗਈ ਤੇ ਹੁਣ ਮੋੜ ਨਹੀਂ ਸਕੇ, ਮੁੜ ਕੇ ਅਸੀਂ ਆਖਣਾ ਤੂੰ ਵੀ ਗੁੱਸਾ ਕਰਨਾ, ਮੇਰੀ ਧੀ ਆਈ ਤੇ ਮੋੜ ਦਿੱਤਾ ਵਾ ਤੇ ਇੱਕ ਕੁੜੀ ਨਹੀਂ ਪੜ੍ਹਾਈ ਗੀ।
ਕੋਈ ਨੀ, ਮੈਂ ਆਪਣੀ ਪੈਨਸ਼ਨ ਚ ਲੈ ਲੂੰ।
ਆਹੋ, ਫਿਰ ਮਾਤਾ ਕਰਨਾ ਹੀ ਪੈਣਾ, ਪੈਨਸ਼ਨ ਤੇ ਤੈਨੂੰ ਦੇਣੀ ਪੈਣੀ ਆ।
ਮੇਰੀ ਹੁਣ ਉਹਦੇ ਜੋਗੀ ਰਹਿ ਜਾਣੀ ਆ।
ਆਹੋ।
ਆਪਣੇ ਪੋਤਰੇ ਪੋਤਰੀਆਂ ਦਾ ਕਾਹਨੂੰ ਸੋਚਣਾ।
ਉਹਨਾਂ ਦਾ ਕਾਹਦਾ ਸੋਚਣਾ।
ਰਹਿ ਜਾਣੀ ਹੁਣ।
ਵੇਖੋ ਆ ਇੱਥੇ ਤੇ ਜੀਆਂ ਦਾ ਰੰਗ ਬਦਲਣ ਲੱਗਿਆ ਨੀ ਪਤਾ ਲੱਗਦਾ ਕਿਹੜੇ ਵੇਲੇ ਬਦਲ ਜਾਂਦੇ ਆ।
ਨਾ ਵੀ ਇਹ ਤੇ ਦੋਹਤੀ ਜੋਗੀ ਰਹਿ ਜਾਣੀ ਆ ਆਪਣੀ।
ਨਹੀਂ ਤੇ ਦੋਹਤੀ ਨੂੰ ਪੈਨਸ਼ਨ ਦੇਂਗੀ ਤੇ ਪੋਤਰੇ ਪੋਤਰੀਆਂ ਨੂੰ ਕੀ ਦੇਣਾ ਈ? ਉਹਨਾਂ ਨੂੰ ਵੀ ਦਿਆ ਕਰ ਕਹਿ।
ਜਾਇਦਾਦ ਬਥੇਰੀ, ਉਹ ਤੁਸੀਂ ਗੱਲਾਂ ਬਾਤਾਂ ਕਰਦੀਆਂ ਰਹਿੰਦੀਆਂ, ਰੋਂਦੀਆਂ ਰਹਿੰਦੀਆਂ ਨੇ।
ਲੈ, ਜਾਇਦਾਦ ਬਥੇਰੀ ਤੇ ਖਰਚੇ ਨਹੀਂ ਨਾ ਵੇਂਹਦੀ ਵੀ ਖਰਚੇ ਕਿੰਨੇ। ਸੁਣ ਲਾ ਨੀ ਨਿੱਕੀਏ।
ਉਹੀ ਨਾ ਵੀ ਜਾਇਦਾਦ ਦੇਖਦੀ ਹੈ ਤੇ ਪੈਸੇ ਉਹਨਾਂ ਕੋਲ ਨਹੀਂ ਹੈਗੀ, ਉਹਨਾਂ ਨੂੰ ਤਾਂ ਲੱਭ ਕੇ ਦਿੱਤਾ ਵਾ।
ਆਹੋ।
ਹੈਂ? ਜੋ ਖਾ ਡਾ ਲੈਣ ਤੇ ਪਹਿਲਾਂ ਐਸ਼ ਕਰ ਛੱਡੀ ਆ।
ਐਸ਼ ਕਰ ਛੱਡੀ।
ਅਸੀਂ ਐਸ਼ ਨਹੀਂ ਨਾ ਕੀਤੀ।
ਹਾਂ।
ਅਸੀਂ ਲੀਰਾਂ ਪਾ ਕੇ ਗੁਜ਼ਾਰਾ ਕੀਤਾ।
ਹੁਣ ਇੱਕ ਹੋਰ ਆ ਫੜ ਕੁੜੀ, ਮੁੰਡੇ ਦੇ ਤੋੜ ਨਾ ਦਿੰਦੀ ਹੋਵੇ।
ਤੇ ਮੈਂ ਕਿਹਾ ਵੀ ਕੁੜੀ ਦੇ ਪਏ ਹੀ ਉਹ ਕੱਪੜੇ ਦੋ ਕੁ, ਉਹ ਧੋ ਲੈ।
ਆਹੋ।
ਉਹ ਤਾਂ ਵਾਹਵਾ ਹੀ ਗੰਦੇ ਕੀਤੇ, ਚਿੱਕੜ ਚੋਂ ਨਿਆਣਿਆਂ ਨਾਲ ਖੇਡਦੀ ਆਈ। ਦੋਹਤੀ ਆਪਣੀ ਦੇ ਹੱਚੂ ਦੇ ਕੱਪੜੇ ਪਏ, ਉਹ ਧੋ ਲਈਂ।
ਆਹੋ।
ਉਹ ਪਏ ਆਪੇ ਹੀ ਧੋ ਲਈਂ।
ਚੰਗਾ। ਉਹ ਪਤਾ ਨਹੀਂ ਲੱਗਣ ਦਿੰਦਾ, ਉਹ ਸਮਝ ਤੇ ਲੱਗਣ ਦਿੰਦਾ।
ਨੀ ਕੁੜੀਏ, ਨੀ ਨਿੱਕੀਏ, ਉਧਰ ਵੇਖ, ਉਹਨੇ ਮੁੰਡੇ ਦੇ ਤੋੜ ਦੇਣੇ ਈ ਉਹ ਟਾਇਰ ਜੇ। ਆ ਖੋਲਾ, ਤੈਨੂੰ ਆਨੀ ਹੋਈ, ਦਿਸਦਾ ਨੀ, ਤੋੜ ਦੂਗੀ ਉਹ।
ਲੈ ਲੈ, ਲੈ ਲੈ, ਤੇਰੀ ਮਾਂ ਨੇ ਲੈ ਕੇ ਦੇਣੇ ਆ।
ਆਹੋ, ਨਵੇਂ ਮੁੰਡੇ।
ਤੂੰ ਮੁੰਡੇ ਨੂੰ ਕਿਉਂ ਫੜਾਏ?
ਤੂੰ
ਇਹਨੇ ਤੇ ਮੰਗੀ ਜਾਣਾ ਵਾ। ਇਹਦੀ ਮਾਂ ਦੀ ਵੀ ਮੰਗਣ ਦੀ ਆਦਤ ਆ, ਸਾਰੀ ਉਮਰ ਮੰਗਦਿਆਂ ਦੀ ਲੰਘ ਗਈ ਆ। ਹੈਂ? ਸਾਰੀ ਉਮਰ ਤਾਂ ਮੰਗਦਿਆਂ ਦੀ ਉਹਦੀ ਲੰਘ ਗਈ ਆ ਤੇ ਇਹਨਾਂ ਵੀ ਇਹੀ ਕੰਮ ਗਾਂਹ ਕਰਨਾ ਵਾ। ਉਹ ਛੱਡਿਆ ਨਹੀਂ ਕਦੀ ਇਹਨਾਂ ਨੇ।
ਜਾ ਰੱਖ, ਰੌਲਾ ਨਾ ਪਾ, ਰੱਖ ਲਾ ਅੰਦਰ।
ਨਿਰੀ ਆਪਣੀ ਮਾਂ ਵਰਗੀ।
ਹੁਣ ਕੀ ਬੰਦਾ ਕਰੇ, ਮਾਂ ਤੇ ਹੀ ਨਿਆਣੇ ਜਾਣੇ।
ਮਹਿੰਗੇ ਭਾਅ ਦੇ ਈ।
ਦੀਦੀ ਬਹਿ ਜਾ। ਦੀਦੀ ਕੋਈ ਨਹੀਂ, ਤੂੰ ਮੇਰੇ ਇਹਨਾਂ ਨਾਲ ਖੇਡ ਲੈ, ਮੈਂ ਮੰਮੀ ਨੂੰ ਕਹਿ ਦੂੰ ਆਪੇ ਹੀ।
ਨਹੀਂ, ਤੇਰੀ ਮੰਮਾ ਮੈਨੂੰ ਕੁੱਟਦੀ, ਮੈਂ ਨਹੀਂ ਚਲਾਉਣੀ। ਮੇਰੀ ਮੰਮਾ ਮੈਨੂੰ ਬਾਜੀ ਬੂਜੀ ਦੇ ਦਿੰਦੀ ਹੁੰਦੀ ਆ। ਮੰਮਾ ਮੈਨੂੰ ਮਾਰਦੀ, ਤੇਰੀ ਮੰਮਾ ਮੈਨੂੰ ਖੇਡਣ ਨਹੀਂ ਦਿੰਦੀ।
ਕੋਈ ਨਹੀਂ ਦੀਦੀ, ਮੈਂ ਮੰਮੀ ਨੂੰ ਕਹਿ ਦੂੰ, ਤੂੰ ਖੇਡ ਲਿਆ ਕਰ।
ਪਰ ਮੇਰਾ ਇੱਥੇ ਜੀ ਨਹੀਂ ਲੱਗਦਾ, ਮੈਨੂੰ ਤੁਹਾਡੀ ਮੰਮਾ
ਵੇਖ ਲੈ, ਵੇਖ ਲੈ, ਹੈਂ, ਮੁੰਡੇ ਨਾਲ ਕੀ ਪਖੰਡ ਕਰਨ ਡਈ। ਚੱਲ ਉੱਥੇ ਗੰਢੇ ਚੀਰ। ਚਲੋ, ਉਦੋਂ ਤੇ ਤੇਰੀ ਨਾਨੀ ਆ ਗਈ ਸੀ ਤੇ ਮੈਂ ਕਿਹਾ ਐਵੇਂ ਆਖੂ ਕਿ ਮੁੜ ਕੇ ਗੰਢੇ ਚਿਰਾਉਂਦੀ। ਚੀਰ ਕੇ ਵਿਖਾ ਕਿੱਦਾਂ ਚੀਰਦੀ। ਚੱਲ ਚੀਰ, ਛੇਤੀ ਕਰ। ਤੈਨੂੰ ਚੁੱਪ ਕੰਮ ਕਰਿਆ ਕਰ, ਐਵੇਂ ਨਾ ਮੈਂ ਤਗੜ ਤਗੜ ਕਰਦੀ ਫਿਰਦੀ। ਅਗਲੇ ਘਰ ਕੰਮ ਹੀ ਕਰਾਉਣਾ। ਉੱਥੇ ਮੁੜ ਕੇ ਸੱਸ ਤੋਂ ਗੱਲਾਂ ਕਰਾਏਂਗੀ। ਛਿੱਲ ਛਿੱਲ ਛੇਤੀ, ਹੱਥ ਨਾ ਵਢਾ ਲਈਂ। ਮੁੜ ਕੇ ਸਵੇਰੇ ਪੜ੍ਹਨੇ ਪਾਉਣਾ ਤੇ ਮੁੜ ਕੇ ਭਾਵੇਂ ਉੱਥੇ ਜਾ ਕੇ ਲਿਖਿਆ ਨਾ ਜਾਵੇ। ਰੋਟੀਆਂ ਕਿੰਨੀਆਂ ਕੁ ਖਾਂਦੀ ਹੁੰਦੀ ਰਾਤ ਨੂੰ?
ਤਿੰਨ।
ਤੇ ਤੇਰੀ ਮੰਮੀ ਨਾਲ ਬਿਨਾਂ ਤੇਰਾ ਜੀ ਲੱਗਦਾ?
ਨਹੀਂ।
ਤੇ ਫਿਰ ਤੂੰ ਆਪਣੀ ਮੰਮੀ ਨਾਲ ਨੂੰ ਕਿਹਾ ਨੀ ਕਿ ਮੈਂ ਨਹੀਂ ਜਾਣਾ? ਨਹੀਂ, ਤੈਨੂੰ ਫੋਨ ਲਾ ਕੇ ਦੇ, ਆਪਣੀ ਮੰਮੀ ਨੂੰ ਕਹਿ ਨਾ, ਮੰਮੀ ਮੇਰਾ ਜੀ ਨਹੀਂ ਲੱਗਦਾ, ਮੈਨੂੰ ਲੈ ਜਾ। ਉਹ ਦਵਾਂ ਫੋਨ ਲਾ ਕੇ?
ਨਹੀਂ, ਰਹਿਣ ਦੇ, ਮੰਮਾ ਨੇ।
ਕੀ ਆਂਦੀ?
ਨਹੀਂ, ਮੈਂ ਨਹੀਂ ਫੋਨ ਕਰਨਾ ਆਪਣੀ ਮੰਮੀ ਨੂੰ।
ਨਾਨੀ, ਮੈਨੂੰ ਮਾਮੀ ਹੁਣੀ ਕੁੱਟਦੇ ਆ।
ਕਿਉਂ ਕੁੱਟਦੀਆਂ ਨੇ ਫਿਰ? ਮੈਂ ਕੀ ਆਖ ਸਕਦੀ ਆਂ ਵੀਰੇ, ਇਹਨਾਂ ਨੇ ਕਿਉਂ ਮਾਰਦੀਆਂ ਨੇ ਮੇਰੀ ਭੈਣ ਨੂੰ? ਹੈਂ? ਇਹ ਗੱਲ ਮਾਰਦੀਆਂ ਨੇ?
ਹੈਂ? ਤੋਂ ਕੰਮ ਵੀ ਕਰਾਉਂਦੀਆਂ ਵਾ।
ਕੰਮ ਵੀ ਕਰਾਉਂਦੀਆਂ ਨੇ? ਨਾ ਭਈ, ਕੰਮ ਤੇ ਨਾ ਕਰਾਓ ਫਿਰ ਹੁਣ। ਸਾਰੀ ਦਿਹਾੜੀ ਨਿਆਣੀ ਕੰਮ ਕਰਦੀ ਰਹਿ, ਕੰਮ ਤੇ ਨਹੀਂ ਕਰ ਸਕਦੀ। ਹਾਂ, ਕਿਉਂ ਮਾਰਦੀਆਂ ਨੇ?
ਮੈਂ ਗੰਢੇ ਚੀਰਨ ਡਈ, ਮੇਰੀ ਕਰਦ ਵੀ ਵੱਜ ਗਈ ਤੇ ਨਾਲੇ ਮੇਰੀ
ਚੀਰ ਦਿਆ ਕਰੂੰ, ਤੂੰ ਮੈਨੂੰ ਦੱਸ ਦਿਆ ਕਰ ਚੰਗਾ। ਮੈਂ ਚੀਰ ਦਿਆ ਕਰੂੰ। ਕਿੱਥੇ ਮੇਰੀ ਭੈਣ ਨੂੰ ਕਰਦ ਵੱਜ ਗਈ ਐ, ਨਿੱਕੀ ਜਿਹੀ ਤੇ ਹੈਗੀ ਹੈਂ। ਇਹਨੂੰ ਕੀ, ਲੈ ਤੇ ਅਸੀਂ ਆਏ ਆਂ। ਤੇ ਮੈਂ ਚੀਰ ਦਿਆ ਕਰੂੰ, ਤੂੰ ਮੈਨੂੰ ਦੇ ਦਿਆ ਕਰ ਚੰਗਾ।
ਠੀਕ ਆ।
ਕੋਈ ਐਡੀ ਹਿਸਾਬ ਨਹੀਂ। ਮੈਂ ਕੀ ਕੀਤਾ ਵਾ? ਕਿੱਥੇ ਵੱਜ ਗਈ? ਤੂੰ ਖੇਡ ਫਿਰ, ਖੇਡ ਤੂੰ।
ਠੀਕ ਆ ਨਾਨੀ।
ਹਾਂ।
ਆਹ ਚੁੱਕ ਭਾਂਡੇ ਖਲਾਰਾ ਜਿਹਾ ਕਿੰਨਾ ਪਿਆ ਆ ਤੇ ਬੰਦਾ ਲੰਮੇ ਪਈਏ, ਨੀਂਦ ਆਉਂਦੀ ਹੈ।
ਆਹੋ।
ਹਾਂ ਹਾਂ ਹਾਂ।
ਮੰਮੀ, ਭੁੱਖ ਲੱਗੀ ਆ।
ਭੁੱਖ ਲੱਗੀ ਹੈ ਤੇ ਰੋਟੀ ਪੱਕੀ ਤੇ ਪਾ ਕੇ ਖਾ।
ਟਾਈਮ ਨਾਲ ਨਾਲੇ ਖਾਂਦੀ, ਉਦੋਂ ਦੀ ਕਿੱਥੇ ਨਾਨੀ ਦੀ ਕੱਛ 'ਚ ਵੜੀ।
ਜਦੋਂ ਉਹਨਾਂ ਨੇ ਖਾਧੀ ਉਦੋਂ ਵੀ ਤੂੰ ਖਾ ਲੈਂਦੀ, ਤੂੰ ਕਿੱਥੇ ਗਈ ਉਦੋਂ ਨਾਨੀ ਦੇ ਗੋਡੇ ਨਾਲ ਜੁੜ ਕੇ ਬੈਠੀ ਸੀ, ਰੋਟੀ ਬੰਦਾ ਖਾ ਲੈਂਦਾ।
ਉਦੋਂ ਮੈਂ ਕਿੰਨੀਆਂ ਹੀ ਆਵਾਜ਼ਾਂ ਮਾਰੀਆਂ, ਰੋਟੀ ਖਾ ਲੈ, ਮੈਂ ਕਿਹਾ ਨਾ ਖਾਣੀ ਹੋਊਗੀ, ਤੇ ਉਹਦੀ ਗੋਡੇ ਨਾਲ ਲੱਗ ਕੇ ਬੈਠੀ। ਨਾਲੇ ਬਸ ਨਾ।
ਦੇ ਥਾਲੀ ਪਾ ਰੋਟੀ ਆਪੇ ਦੇ, ਇਹਨੂੰ ਪਾਵੇ ਜਾਂ ਆਪੇ ਪਾ ਦੇ, ਮੁੜ ਕੇ ਗੈਸ ਲਬੇੜੂਗੀ, ਹੁਣੇ ਸਾਫ਼ ਕੀਤਾ ਏ।
ਚੱਲਿਆ।
ਪਾ ਦੇ ਇਹਨੂੰ ਆਪੇ ਹੀ। ਉਹ ਉਦੋਂ ਦੀ ਬੈਠੀ ਰਹਿੰਦੀ, ਇੰਨਾ ਵੀ ਨਹੀਂ ਪਤਾ ਵੀ ਕਿੰਨਾ ਲੈਂਦਾ ਰੋਟੀ ਖਾ ਲਵਾਂ।
ਬਹੁਤ ਤੰਗ ਕਰਦੇ ਨਿਆਣੇ ਤੇ ਆਪਦੇ ਨੀ ਮਸਾਂ ਸਾਂਭੇ ਜਾਂਦੇ, ਨੱਚਣ ਕੁੱਦਣ ਦੇ ਆ ਤੇ।
ਹਾਂ।
ਖਾ ਖੂ ਕੇ ਤੇ ਨਾਨੀ ਨਾਲ ਜਾ ਕੇ ਸੌਂ ਜੀ।
ਸੌਂ ਜਾਏਗੀ ਨਾ ਇੱਥੇ ਮੱਛਰਦਾਨੀ ਚ?
ਕਿੰਨੀ ਰੋਟੀ ਦਵਾਂ ਨਾ, ਇੱਕ ਕਿ ਦੋ?
ਜਾ।
ਲੈ ਦੋ ਫੁਲਕੇ।
ਮਾਮੀ, ਮੈਨੂੰ ਚਾਰ ਫੁਲਕੇ ਦੇ ਦੇ, ਸਵੇਰ ਦਾ ਕੁਛ ਨਹੀਂ ਖਾਧਾ।
ਹਾਏ ਮੈਂ ਮਰ ਜਾ, ਚਾਰ ਫੁਲਕੇ ਲਾਏ ਤੇ ਮੈਂ ਤੇਰੇ ਸਾਰੇ ਦੋ ਆ। ਦੋ ਫੁਲਕੇ ਤੇਰੇ ਜਿਹੇ ਨਿਆਣੇ ਨੂੰ ਬਹੁਤ ਹੁੰਦੇ ਆ। ਤੂੰ ਲੰਗਰ ਹੀ ਖਾ ਖਾ ਕੇ ਮੈਂ ਤੇ ਪੜਨਾ ਨਹੀਂ ਫਿਰ। ਦੋ ਫੁਲਕੇ ਖਾ ਲਾ, ਬਹੁਤ ਵਾ। ਚਾਰ ਫੁਲਕੇ ਲੈ, ਮੈਂ ਤੇ ਚਾਰ ਪਕਾਏ ਨਹੀਂਗੇ, ਜੇ ਤੇ ਪਕਾ ਸਕਦੀ ਤੇ ਵੇਖ ਲੈ, ਮੈਂ ਤੇ ਦੋ ਹੀ ਪਕਾਏ।
ਮੇਰੇ ਕੋਲ ਕਿੱਥੇ ਗਰਮੀ ਚ ਪੱਕਦੀ, ਮੈਂ ਪਕਾ ਸਕਦੀ, ਮੈਨੂੰ ਲੋਹੇ ਤੇ ਰੱਖਿਆ।
ਲੈ ਫੜ, ਲੈ ਕੇ ਤੇ ਖਾ ਲਾ ਦੋ, ਅੱਜ ਢਿੱਡ ਭਰ ਲਾ ਦੋਵਾਂ ਨੇ ਆ। ਇੰਨੀ ਕੁ ਭੋਰਾ ਕੁ ਦਿੰਨੀ। ਤੇ ਚਾਰ ਫੁਲਕੇ।
ਮੇਰੀ ਸੁਣ ਗੱਲ, ਦੁੱਧ ਆ ਪਤੀਲੀ ਵਾਲਾ ਹੀ ਆ ਤੇ ਦੁੱਧ ਹੁਣ ਨਿਆਣਿਆਂ ਆਪਣੇ ਨੇ ਵੀ ਪੀਣਾ, ਐਵੇਂ ਨਾ ਦੁੱਧ ਤੇ ਪੁੱਠੀ ਗੀਝ ਲਾ ਦੀ, ਮੁੜ ਕੇ ਰਾਤ ਨੂੰ ਸੌਣ ਲੱਗੀ ਰੋਜ਼ ਦੁੱਧ ਮੰਗ ਲਿਆ ਕਰੂਗੀ।
ਆਹੋ, ਉਹ ਵੀ ਨਾ।
ਹਾਂ।
ਦੁੱਧ ਆਪਾਂ ਸੱਜੇ ਨਿਆਣੇ ਵਾਲਾ ਨਾ, ਬਾਅਦ ਚ ਉਹਦੇ ਮਾਮਿਆਂ ਨੇ ਆਖਣਾ ਵੀ ਮੈਨੂੰ ਦੁੱਧ ਨਹੀਂ ਦਿੱਤਾ ਗੁਰੂ ਦੇ ਸਾਹਮਣੇ ਨਹੀਂ ਦਿੱਤਾ, ਨਿਆਣੇ ਨੂੰ ਉਹਦੇ ਕਰਕੇ ਦੁੱਧ ਦੇ ਦਿੰਦੇ ਆ ਨਾ।
ਦੁੱਧ ਪਿਆ ਦਿੰਨੇ ਹਾਂ।
ਆਹੋ।
ਚੱਲ ਸਾਂਭ ਦੁੱਧ ਦਾ ਮਿੰਟ ਮਾਰ। ਹੁਣ ਉਹਨੂੰ ਕਹੀ ਰੋਟੀ ਖਾ ਕੇ ਭਾਂਡੇ ਆਪਦੇ ਆਪੇ ਮਾਂਜੂਗੀ, ਮੇਰੇ ਕੋਲ ਨਹੀਂ ਮਾਂਜੇ ਜਾਂਦੇ, ਮੈਂ ਤਾਂ ਜਿਹੜੇ ਦੋ ਹੈਗੇ ਮਾਂਜ ਕੇ ਲੱਗੀ।
ਮਾਂਜੂਗੀ ਹੁਣ ਅੱਗੇ ਤੱਕ ਇਹ ਹੌਲੀ ਸਹਿਜੇ ਸਹਿਜੇ ਮਾਂਜੂਗੀ ਤੇ ਫੇਰ ਹੀ ਵਕਤ ਆਊਗਾ, ਚੱਜ ਆਊਗਾ।
ਹਾਂ।
ਮੈਂ ਪਾਣੀ ਪੀਵਾਂ ਕਦੇ, ਗਰਮੀ ਬੜੀ ਹੈ। ਹਨੇਰਾ ਝੱਟ ਹੀ ਹੋ ਜਾਂਦਾ ਬਾਹਰ ਯਾਰ। ਹਾਏ ਹਾਏ, ਇਹ ਤੇ ਤਾਂ ਥੱਲੇ ਬਹਿ ਕੇ ਨਹੀਂ ਖਾਧੀ ਜਾਂਦੀ ਇਹ ਰੋਟੀ, ਉਹ ਸਾਰਾ ਬੈੱਡ ਦੇ ਉੱਤੇ ਸਬਜ਼ੀ ਲਾ ਦੇਗੀ। ਮਹਾ ਮੈਂ ਚਾਦਰ ਧੋਤੀ ਆ, ਨਾਨੀ ਕੋਲ ਕੇ ਖਾ ਲਈ ਜਾਂ ਇੱਥੇ ਥੱਲੇ ਬਹਿ ਕੇ ਖਾ ਰੋਟੀ, ਥੱਲੇ ਬਹਿ ਕੇ ਖਾ। ਨਿਆਣੇ ਸਾਰੇ ਥੱਲੇ ਬਹਿ ਕੇ ਰੋਟੀ ਕਹਿੰਦੇ, ਫੱਬ ਕੇ ਬਹਿ ਗਈ ਪਲੰਘੇ ਤੇ ਚੜ ਕੇ, ਜਿੱਦਾਂ ਉੱਥੇ ਬਿੱਡਿਆਂ ਤੇ ਚੜ ਕੇ ਰੋਟੀ ਖਾਂਦੀ ਆ। ਇੱਥੇ ਬਹਿ ਜਾ, ਥੱਲੇ ਥੱਲੇ ਬਹਿ ਜਾ।
ਨਹੀਂ ਨਹੀਂ, ਨਾ ਕਰ ਨੀ ਬਲਸ਼ਣ ਪੁਣਾ ਆਪਦੇ ਘਰ ਸੁੱਖੀ ਸਾਂਦੀ ਤਕਾਲ ਸੰਧਿਆ ਦੇ ਵੇਲੇ ਥੱਲੇ ਭਾਉਣੀ ਇਹਨੂੰ।
ਤੇ ਜਾਂ ਫਿਰ ਆਪਣੇ ਜਾਦੀ ਤੈਨੂੰ ਲੱਗਦਾ ਨਾ ਆਪਦੇ ਅੰਦਰ ਬੈੱਡ ਤੇ ਬਾ ਕੇ ਵੇਖਾਂ।
ਨਹੀਂ ਨਖਾਫੜੀਏ, ਮੈਂ ਕੁਰਸੀ ਡਾਹ ਦੇ, ਮੈਂ ਕਿਹਾ ਐਸੇ ਨਹੀਂ ਭਾਈ ਦਾ ਸੁੱਖੀ ਸਾਂਦੀ ਥੱਲੇ। ਤੂੰ ਮੈਂ ਤਾਂ ਤੈਨੂੰ ਆਪਣੇ ਘਰ ਦੀ ਫਾਇਦਾ ਦੱਸਦੀ ਆ।
ਆ ਮੈਂ ਅੱਜ ਅੱਜ ਮੈਂ ਚਾਦਰ ਮੈਂ ਅੱਜ ਵਿਛਾਈ।
ਉੱਠ ਕੁੜੀਏ, ਤੈਨੂੰ ਮੈਂ ਕੁਰਸੀ ਡਾਹ ਕੇ ਦਵਾਂ, ਉੱਥੇ ਬਹਿ।
ਇੱਥੇ ਬਾਹਰ ਦੇ ਉੱਤੇ ਚੜ੍ਹ ਕੇ ਦੱਸ ਵੀ ਮੈਂ ਮਸਾਂ ਹੀ ਜਾ ਕੇ ਚਾਦਰ ਕੱਲ੍ਹ ਧੋਤੀ ਹੈ ਤੇ ਮੈਂ ਫੇਰ ਖਪਾ ਕਰਦੀ ਫਿਰੂੰਗੀ। ਆਪਣੇ ਨਿਆਣੇ ਤਾਂ ਪਹਿਲਾਂ ਹੁਣ ਮੈਨੂੰ ਪ੍ਰਾਹੁਣੇ ਵਾਂਗੂ ਵਰਜੋ ਲਿਆ, ਇਹਦੇ ਵਾਸਤੇ ਕੁਰਸੀ ਟੇਬਲ ਵੀ ਲਿਆ ਦੇ ਇੱਕ। ਵੀ ਨਿਆਣੇ ਨੂੰ ਰੋਟੀ ਕਦੇ ਨਹੀਂ ਖਾਧੀ।
ਹੁਣ ਕੀ ਇਹ ਰੋਟੀ ਖਾਣ ਲੱਗਿਆ।
ਹੁਣ ਇਹਦੇ ਦੁਆਲੇ ਦੁਆਲੇ ਪਹਿਲਾਂ ਇਹ ਰੋਟੀ ਖਾਓ, ਫਿਰ ਇਹਦੇ ਭਾਂਡੇ ਮਾਂਜਾਂਗੇ ਤੇ ਫਿਰ।
ਭਾਂਡੇ ਆਪਦੇ ਮਾਂਜ ਦੀ ਕੁੜੀਏ, ਰੋਟੀ ਖਾ ਕੇ।
ਭਾਂਡੇ ਮਾਂਜ ਕੇ ਫਿਰ ਰੱਖੀਂ।
ਫਟਾਫਟ ਖਾ, ਰੋਟੀ ਖਾਣੀ ਵੀ ਨੀ ਤੇਰੀ ਮਾਂ ਨੇ ਤੈਨੂੰ ਸਿਖਾਈ ਕਿੱਦਾਂ ਖਾਣੀ।
ਮੈਨੂੰ ਭੁੱਖ ਲੱਗੀ ਆ। ਮੰਮੀ ਨੇ ਬਸ ਮੈਨੂੰ ਦੋ ਹੀ ਰੋਟੀਆਂ ਦਿੰਦੀ, ਮੇਰੀ ਮੰਮਾ ਮੈਨੂੰ ਲੰਚ ਤੇ ਰੋਟੀ ਦਿੰਦੀ ਸੀ।
ਚੰਗੀ ਤਰ੍ਹਾਂ ਮਾਂ ਮੰਜੀ ਚੱਕ ਧੋ ਦੇ ਆ ਦੇ। ਆਈ ਸਬਜ਼ੀ ਵਿੱਚੇ ਛੱਡਤੀ, ਇੱਧਰ ਆ ਕੇ ਵੇਖੀਂ ਦੀਦੀ, ਆ ਸਾਰੀ ਸਬਜ਼ੀ ਵਿੱਚ ਛੱਡਤੀ ਜੂਠ। ਜਿੰਨੀ ਲੋੜ ਹੁੰਦੀ ਉਨੀ ਪਾਣੀ ਰੋਟੀਆਂ ਹੁੰਦੀਆਂ ਸੁੱਟੀਆਂ।
ਕੀ ਹੋ ਗਿਆ? ਕੀ ਹੋ ਗਿਆ?
ਆ ਵੀ ਸਬਜ਼ੀ ਸਾਰੀ ਜੂਠ ਵਿੱਚ ਛੱਡਤੀ ਹੈ।
ਇੰਨੀ ਸਬਜ਼ੀ ਸੁੱਟਿਆਂ ਦੱਸ ਗੁਜ਼ਾਰਾ ਹੋ ਜਾਊਗਾ ਰੋਜ਼ ਦਿਹਾੜੀ, ਹੈਂ?
ਇਹਦੀ ਨਾਨੀ ਨੂੰ ਵਿਖਾਉਣੇ ਜਿਹੜਾ ਬਾਅਦ ਚ ਆਖਣਾ ਘਰੇ ਦਿੰਦੀਆਂ ਨਹੀਂ, ਇੰਨੀ ਇੰਨੀ ਸਬਜ਼ੀ ਦਿੱਤੀ ਆ ਤੇ ਵਿੱਚ ਛੱਡ।
ਨਹੀਂ, ਮੇਰੀ ਗੱਲ ਸੁਣ, ਜੇ ਤੂੰ ਰੋਟੀ ਖਪਾਈ ਸੀ ਉਹਦੇ ਤੋਂ ਸਬਜ਼ੀ ਥੋੜ੍ਹੀ ਪਾ ਲੈਂਦੀ ਵੀ ਮੈਨੂੰ ਸਬਜ਼ੀ ਥੋੜ੍ਹੀ ਪਾ ਦਿਓ। ਨਹੀਂ, ਉਹਦਾ ਵੀ ਕੀ ਕਸੂਰ, ਜਿੱਦਾਂ ਘਰੇ ਗਿੱਝੀ ਉਵੇਂ ਹੀ ਉਹਨੇ ਕਰ ਦਿੱਤਾ। ਹੁਣ ਘਰੇ ਨਹੀਂ ਨਾ ਕੁਛ ਵੀ ਕਹਿੰਦਾ ਹੋਣਾ ਕੋਈ।
ਚੱਲ ਛੱਡ। ਚੱਲ ਨਿਕਲ ਜਾ, ਮੈਂ ਭਾਂਡੇ ਵੇਖ। ਚੱਲ ਦੋ ਹੱਥ, ਚੱਲ ਨਿਕਲ ਜਾ ਤੂੰ।
ਚੱਲ ਜਾ ਕੇ ਆਪਣੀ ਕੁਰਸੀ ਤੇ ਬਹਿ ਉੱਥੇ।
ਚੱਲ ਆ ਹੁਣ ਜਾਂਦੇ ਜਾਂਦੇ ਨਿਆਣੇ ਦਾ ਕੱਪ ਸੁੱਟਾ ਬਾਹਰ। ਚੱਲ, ਇੱਥੇ ਕਿੱਥੇ ਲੱਗ ਜਾਂਦੀ ਆ? ਚੱਲ ਬਾਹਰ। ਚੰਗੀ ਤਰ੍ਹਾਂ ਨਹਾਉਂਦੀ ਧੋਂਦੀ ਵੀ ਨਹੀਂ ਕਰੇ ਲਈ ਤੇ।
ਕੀ ਵੇ ਬਣੀ ਹੋਈ ਇਹਦਾ ਤੇ ਇੱਕ ਤੇ ਪਹਿਲਾਂ ਮੇਰੇ ਚਾਚੇ ਦਾ ਸਿਰ ਸੁਰ ਨਵ੍ਹਾਉਣਾ ਪੈਣਾ ਵਾ, ਜਿੱਦਾਂ ਇਹ ਬਣੀ।
ਨਹੀਂ ਕਰਨਾ ਤੇ ਮੈਂ ਅਗਲਾ ਨਾ ਕੇ ਕੰਮ ਕਿਸੇ ਦੇ ਨਹੀਂ ਇੰਨੀ ਸਬਜ਼ੀ ਬਣਾਉਣ ਦਾ।
ਹੁਣ ਮੈਂ ਨਾ
ਮਾਮੀ, ਮਾਮੀ, ਮਾਮੀ।
ਦੱਸ ਕੀ?
ਮੰਮੀ, ਤੁਹਾਡੇ ਕੋਲ ਜਾ, ਉੱਥੇ ਹਨੇਰਾ ਵੀ ਆ ਤੇ ਗਰਮੀ ਵੀ ਆ।
ਇੱਥੇ ਪੁੱਤ ਨਿਆਣੇ ਪੈਣੇ ਆ, ਫਿਰ ਅਸੀਂ ਵੀ ਕਿਤੇ ਕਿਵੇਂ ਪੈ ਜਾਵਾਂਗੇ ਇੱਥੇ ਸਾਰੇ ਜਾਣੇ? ਨਿੱਕਾ ਜਿਹਾ ਤੇ ਅੰਦਰ ਵਾ। ਤੂੰ ਆਪਣੀ ਦੂਜੀ ਐਂ ਕਰ, ਤੂੰ ਦੂਜੀ ਮਾਮੀ ਵੱਲ ਚੱਲ ਜਾ, ਉਹਨੇ ਪਾ ਲੈਣਾ ਤੈਨੂੰ। ਜਾਂ ਚਲੀ ਜਾ ਦੂਜੀ ਮਾਮੀ ਵੱਲ, ਪੁੱਛ ਆ ਜਾ।
ਮਾਮੀ, ਮਾਮੀ।
ਹਾਏ ਹਾਏ, ਕੀ ਹੈ ਹੁਣ?
ਮੈਂ ਤੁਹਾਡੇ ਕੋਲ ਸੌਣਾ।
ਮੇਰੇ ਕੋਲ ਨਹੀਂ ਪਤਾ, ਉੱਧਰ ਵੇਖ ਆਪਣੀ ਮਾਮੀ ਕੋਲ, ਉੱਧਰ ਸੌਣਾ ਸੀ। ਮੈਂ ਤੇ ਇੱਧਰ ਮੇਰੇ ਆਪ ਕੁੜੀ ਪੈਣੀ।
ਮਾਮੀ ਨੇ ਖੁਦ ਘਲਾਇਆ ਵਾ।
ਹਾਏ ਹਾਏ, ਤੇ ਨਾਨੀ ਕੋ ਕੀ ਸੀ?
ਉੱਥੇ ਹਨੇਰਾ ਵੀ ਸੀ।
ਨਹੀਂ, ਇੱਧਰ ਇਹਨੂੰ ਮੈਂ ਪੁੱਛਦੀ ਆ ਵੀ ਇੱਧਰ ਦੱਸ ਵੀ ਇੱਧਰ ਨਹੀਂ ਸੋਇਆ ਜਾਂਦਾ? ਇੱਧਰ ਕੀ ਗੱਲ, ਦੋ ਬੈੱਡ ਡੱਠੇ ਆ? ਕਰਮਾ ਬੂਹਾ ਖੋਲ। ਆਪਣੀ ਪਟਰਾਣੀ ਬੂਹਾ ਮਾਰ ਕੇ ਤੇ ਸੌਂ ਗਈ ਆ।
ਕੀ ਗੱਲ ਆ, ਇੰਨਾ ਬੂਹਾ ਕੁੱਟੀ ਜਾਨੀ ਆ? ਕੀ ਗੱਲ ਆ, ਬੂਹਾ ਭੰਨੀ ਜਾਨੀ ਭੈਣਾ?
ਨਹੀਂ, ਤੂੰ ਉਹਨੂੰ ਕੁੜੀ ਨੂੰ ਮੇਰੇ ਵੱਲ ਘਲਾਤਾ, ਮੈਂ ਦੱਸ ਕਿੱਥੇ ਪਾਉਣੀ? ਮੇਰੇ ਵੱਲ ਦੋ ਇੱਥੇ ਮੰਜਾ ਡਾਹਣਾ ਲਾ ਕੇ ਤੂੰ।
ਮੰਜਾ ਕਿੱਥੇ ਡਹੂਗਾ ਦੱਸ? ਨਿੱਕਾ ਜਿਹਾ ਤੇ ਅੰਦਰ ਮੰਜਾ ਕਿੱਥੇ ਡਹਿਣਾ?
ਤੇ ਮੇਰਾ 10 ਫੁੱਟ ਦਾ ਬਣਾਇਆ, ਮੇਰਾ ਵੀ ਤੇ ਤੇਰੇ ਜਿੰਨਾ ਹੀ ਕਮਰਾ ਬਣਾਇਆ ਵਾ।
ਚੱਲ ਮੇਰੀ ਗੱਲ ਸੁਣ, ਲੜਦੀ ਕਿਹੜੀ ਗੱਲੋਂ? ਇੱਕ ਰਾਤ ਤੂੰ ਪਾ ਲਾ, ਇੱਕ ਰਾਤ ਮੈਂ ਪਾ ਲਿਆ ਕਰੂੰ। ਹੁਣ ਗਲ ਪਿਆ ਢੋਲ ਤੇ ਵਜਾਉਣਾ ਹੀ ਪੈਣਾ ਵਾ।
ਮੇਰੇ ਕੋਲ ਤਾਂ ਨਹੀਂ ਪਾਈ ਜਾਂਦੀ, ਮੈਂ ਤੈਨੂੰ ਦੱਸਾਂ, ਮੇਰੇ ਤੋਂ ਨਹੀਂ ਪੈਂਦੀ।
ਲੈ ਫਿਰ ਤੂੰ ਤੇ ਕਿਸੇ ਗੱਲ ਤੇ ਵੀ ਨਹੀਂ ਆਉਂਦੀ, ਜੇ ਤੈਨੂੰ ਮੈਂ ਕਿਹਾ ਇੱਕ ਰਾਤ ਤੂੰ ਪਾ ਲੈ,
ਮੈਨੂੰ ਤੇ ਆਪ ਕੁੜੀ ਨਿੱਕੀ ਜਿਹੀ ਲੱਤਾਂ ਮਾਰ ਮਾਰ ਸੌਂਦੀ, ਬਾਅਦ ਚ ਅੱਗੇ ਅੱਧੀ ਰਾਤ ਸੌਣ ਨਹੀਂ ਦਿੰਦੀ, ਅਜੇ ਦੀ ਸੌਣੀ ਪਈ।
ਤੂੰ ਇਹਨੂੰ ਪਾ ਲੈ, ਮੈਂ ਤੇਰੀ ਕੁੜੀ ਪਾ ਲੈਨੀ, ਇਹਨੂੰ ਪਾ ਲੈ।
ਤੇ ਇਹਨੂੰ ਪਾਉਣ ਲੱਗਾ, ਮੈਂ ਇਹਨੂੰ ਨਾ ਨਹਾਤੀ ਨਾ ਧੋਤੀ, ਸਵੇਰੇ ਨਵਾ ਕੇ ਫਿਰ ਪਾਉਂਗੀ ਮੈਂ। ਮੈਂ ਨਹੀਂ ਏਦਾਂ ਕੀ ਤਾਂ ਜੂਆਂ ਜਾਵਾਂ ਨਾ ਸਿਰ ਚ ਮੇਰੇ ਪਈ, ਮੈਂ ਨਹੀਂ ਏਦਾਂ ਪਾਉਣੀ। ਸਿਰ ਨੂੰ ਮੁਸ਼ਕ ਆਉਂਦਾ ਕੋਈ।
ਜਾ ਫਿਰ ਤੂੰ ਆਪਣੀ ਨਾਨੀ ਕੋਲ ਕੁੜੀਏ ਜਾ ਕੇ ਤੇ ਪੈ ਜਾ।
ਜਾ ਉੱਥੇ ਚੱਲ ਕੇ ਪੈ ਜਾ, ਕੁਛ ਨਹੀਂ ਹੋਣ ਲੱਗਾ।
ਪਾ ਲੈ, ਇੱਕ ਮੈਂ ਪਾ ਲੈਨੀ ਆ, ਮੈਨੂੰ ਕੁੜੀ ਨੇ ਆਪਦੀ ਨਿੱਕੀ ਮੇਰੇ ਕੋਲ ਪਾ ਦੇ।
ਮੇਰੇ ਤੋਂ ਨਹੀਂ ਪਾਈ ਜਾਂਦੀ।
ਮਾਮੀ, ਮਾਮੀ, ਮੈਂ ਨਾਨੀ ਕੋਲ ਚਲੀ ਜਾਣਾ, ਮੈਂ ਨਾਨੀ ਕੋਲ ਚਲੀ ਜਾਣਾ, ਤੁਸੀਂ ਲੜੀ ਜਾਂਦੇ ਆ।
ਤੇ ਫਿਰ ਇੱਥੇ ਲੜਾਉਣ ਆਈ ਸਾਂ? ਪਹਿਲਾਂ ਨਹੀਂ ਪਿਆ ਜਾਂਦਾ? ਵੇਖ ਪੱਕੀ ਪੱਕੀ ਆ।
ਓਏ, ਇੱਕ ਗੱਲ ਦੱਸਾਂ। ਹਾਂ। ਤੂੰ ਤਾਂ ਨਾ ਮੈਂ ਇੱਕ ਹਿਸਾਬ ਲਾਇਆ ਈ ਇਹਦਾ, ਹੈਂ, ਕਿ ਕੋਈ ਕੰਮ ਕਹਿੰਦੇ ਆ, ਕੋਈ ਗੱਲ ਕਹਿੰਦੇ ਆ, ਜਵਾਬ ਬੜਾ ਕਰਕੇ ਦਿੰਦੀ, ਉਹ ਤਾਂ ਕੁੜੀ ਬੜੀ ਪੱਕੀ ਪੀਠੀ।
ਉਹੀ ਨਾ ਵੇਖਣ ਨੂੰ ਲੱਗਦੀ ਵੀ ਨਿਆਣੀ, ਨਿਆਣੀ ਨਿਊਣੀ ਕੋਈ ਨਹੀਂ, ਆਂਹਦੇ ਪੇਠਾ ਵਧੂਗਾ ਨਾ ਤਾਂ ਫੁੱਲੂਗਾ ਵੀ ਨਾ, ਇਹ ਹੈ ਪੱਕੀ ਊ, ਪੱਕੀ ਪੀਠੀ
ਆ। ਮੈਂ ਅੱਗੇ ਨਾ, ਮੈਂ ਉਦੋਂ ਗੰਢਿਆਂ ਤੋਂ ਵੀ ਕਿਹਾ ਤੇ ਭੈਣਾ ਤਾਂ ਵੀ ਐ ਪੂਰਾ ਕਿਤੇ ਜਿਵੇਂ ਨਾ ਦਾਨੀ ਪਰਦਾਨੀ ਜਿਹੀ ਤੇ ਬੜੀ ਨਾ ਜਿਵੇਂ ਬੜੀ ਸਿਆਣੀ
ਮਾਂ ਨੇ ਐਵੇਂ ਨਹੀਂ ਛੱਡ ਗਈ ਇਤਬਾਰ ਕੇ, ਪੂਰੀ ਪਕਾ ਪਕਾ ਕੇ ਫੇਰ ਹੀ ਘੱਲੀ ਆ ਵੀ ਏਦਾਂ ਦੇ ਜਵਾਬ ਦਵੀਂ, ਕੋਈ ਨਹੀਂ, ਮੇਰਾ ਵੀ ਘਰ ਹੀ ਆ।
ਫੇਰ ਭੈਣਾ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਚੱਲ ਤੈਨੂੰ ਸ਼ਾਇਦ ਤੂੰ ਆਖ ਵੀ ਮੈਂ ਤੇਰੀ ਮੰਮੀ ਨੂੰ ਫੋਨ ਲਾ ਕੇ ਦਿੰਦੀ ਆ ਵੀ ਤੂੰ ਉਹਨੂੰ ਕਹਿ ਵੀ ਮੇਰਾ ਜੀ ਨਹੀਂ ਲੱਗਦਾ। ਆਂਹਦੀ ਨਹੀਂ, ਮੇਰਾ ਜੀ ਲੱਗਾ, ਮੇਰੀ ਮੰਮੀ ਨੂੰ ਫੋਨ ਨਾ ਕਰਿਓ ਲੈ।
ਉਹ ਨਹੀਂ ਤੇ ਨਿਆਣਾ ਕਹਿ ਹੀ ਦਿੰਦਾ ਮੈਂ ਨਹੀਂ ਰਹਿੰਦਾ, ਮੈਂ ਤੇ ਚੱਲੀ ਆਪਣੀ ਮੰਮੀ ਕੋਲ। ਨਹੀਂ, ਮੈਂ ਤੇ ਤੈਨੂੰ ਇੱਕ ਹੋਰ ਆਹਨੀ ਆ, ਵੀ ਨਾ ਭਲਾ ਆਪਣੀਆਂ ਕੁੱਤਾ ਪਟਾਉਂਦੀ ਹੋਵੇ, ਦੱਸ ਨਾ ਦਵੀਂ ਸਾਰਿਆਂ ਨੂੰ, ਆਪ ਪਾ ਕੇ ਪੁੱਛਣ ਵੀ ਕੁੜੀ ਕਿੱਥੇ ਪਾਈ।
ਨਹੀਂ, ਐਵੇਂ ਇਹਦੀ ਗੱਲ ਤੇ ਯਕੀਨ ਕਰਨ ਲੱਗੇ ਆ।
ਤੈਨੂੰ ਪਤਾ ਵਾ, ਸਾਈਂ ਸਾਹ ਲੈਂਦੇ ਮੇਰੇ ਮਾਮੇ, ਉਹਨਾਂ ਨੂੰ ਆਪਣਾ ਵੀ ਪਤਾ ਵਾ ਇਹ ਕਿਵੇਂ ਦੀਆਂ ਲੁਤਰੀਆਂ, ਕਿੰਨਾ ਕੁ ਸਾਂਭਣ ਵਾਲੀਆਂ।
ਹਾਏ ਹਾਏ, ਤੇ ਜਦੋਂ ਇੰਨਾ ਉਹਨੂੰ ਹੁਣ ਪੜ੍ਹਾਉਣਾ ਲਿਖਾਉਣਾ, ਉਹਦੀ ਵਰਦੀ ਧੋ, ਰੋਟੀ ਪਕਾ, ਉਹ ਮਾਮੇ ਪਕਾ ਲੈਣਗੇ?
ਨਾ ਪੈ ਕੇ ਉਹਨੂੰ ਨਹੀਂ ਪਤਾ ਵੀ ਮੇਰੀ ਧੀ ਛੱਡ ਗਈ ਆ।
ਮਾਮੇ ਪਖੰਡ ਕਰਦੇ ਆ। ਮਾਮੀ ਆਪਦੇ, ਨਾਨੀ ਆਪਦੇ ਕਿੰਨੇ ਕੁ ਪੋਤਰੇ ਪੋਤਰੀਆਂ ਸਾਂਭ ਜਿਹੜੇ ਇਹਨੂੰ ਸਾਂਭੂਗੀ। ਨਾਲੇ ਮਾਮੇ ਕਰਦੇ ਪਖੰਡ, ਮਾਮੇ ਰੋਟੀ ਪਕਾ ਕੇ ਦੇਣੀ, ਮਾਮੇ ਵਰਦੀਆਂ ਧੋਣੀਆਂ, ਮਾਮਿਆਂ ਨੇ ਆਏ ਗਏ ਤਿਆਰ ਕਰਕੇ ਘਲਾਉਣਾ। ਮਾਮੇ ਵੀ ਚਰਿੱਤਰ ਕਰਦੇ, ਮਾਮੇ ਕੁਸਕਣ ਤਾਂ ਸਹੀ।
ਆਹੋ, ਆਖੀਂ ਵੀ ਲੈ ਧੋ ਲੀੜਾ ਲੱਤਾ ਤਾਂ ਤੁਹਾਨੂੰ ਪਤਾ ਲੱਗੇ।
ਮਾਮੇ ਦੀ ਵੇਖੀਂ ਮੈਂ
ਪਹਿਲਾਂ ਸਾਡੇ ਦੋ ਦੋ ਜਿਹੜੇ ਜੰਮੇ ਉਹ ਮਸਾਂ ਸਾਂਭੇ ਜਾਂਦੇ ਤੇ ਇਹਨੂੰ ਅਸੀਂ ਕਿੱਧਰ ਸਾਂਭ ਲਈਏ ਤੀਜੀ ਨੂੰ।
ਨਹੀਂ, ਮਾਮੇ ਦੀ ਵੇਖੀਂ ਮੈਂ ਨੇਰੀ ਲਿਆਉਂਦੀ ਕਿੱਦਾਂ, ਬੋਲਣ ਤੇ ਸਹੀ ਬੋਲਦਾ, ਮੇਰੇ ਵਾਲਾ ਤਾਂ ਨਹੀਂ ਬੋਲਦਾ, ਆਪ ਤੇਰੇ ਵਾਲੇ ਦੀ ਮੈਂ ਗਰੰਟੀ ਨਹੀਂ ਦਿੰਦੀ।
ਤੇਰੇ ਨਾਲ ਵੀ ਮੈਨੂੰ ਐਵੇਂ ਗਰਮੀ ਹੋ ਗਈ, ਤੂੰ ਮੇਰੇ ਅੰਦਰ ਘਲਾਤਾ। ਸੁੱਤੀ ਰਹਿੰਦੇ ਨਾਨੀ ਨਾਲ, ਨਾਨੀ
ਉਹ ਤਾਂ ਤੇਰਾ ਵੀ ਪਾਰਾ ਬੜੀ ਛੇਤੀ ਮੇਰੇ ਤੇ ਚੜ੍ਹਦਾ, ਮੈਂ ਤੇਰੇ ਤੇ ਕਿੰਨਾ ਕੁ ਗਰਮ ਹੁੰਦੀ, ਤੂੰ ਮੇਰੇ ਤੇ ਝੱਟ ਹੀ ਹੋ ਜਾਂਦੀ।
ਨਹੀਂ, ਮੈਨੂੰ ਵੇਖ ਲੜਾਇਆ ਤੇ ਉਹਨੇ ਹੀ ਵਿੱਚ ਲਾ ਕੇ ਦੀ ਆਂਦੀ ਮੈਨੂੰ ਉਹਨੇ ਘਲਾਇਆ ਵਾ। ਮੈਨੂੰ ਮਾਮੀ ਆਂਦੀ ਉਹਦੇ ਨਾਲ ਜਾ ਕੇ ਬਹਿ ਜਾ।
ਚੱਲ ਜਾ ਪੰਮੋ, ਸੌਂ ਜਾ ਕੇ, ਨੀਂਦ ਬੜੀ ਆਈ ਮੈਨੂੰ।
ਮੈਨੂੰ ਤੇ ਆਪ ਆਉਂਦੀ, ਮੈਂ ਤੇ ਪਈ ਆ ਤੇ ਮੈਂ ਨਹੀਂ, ਹਾਂ ਹੈ ਬੂਹਾ, ਮੈਂ ਥੱਕ ਜੀ ਗਈ, ਬੂਹਾ ਖੜਕੀ ਜਾਂਦਾ ਵਾ, ਖੜਾਕਾ ਦਾ ਹੋਈ ਜਾਂਦਾ ਤੇ ਉਹ ਪਟਰਾਣੀ ਆ ਗਈ ਹੈ, ਮੈਨੂੰ ਪਾ ਲਓ। ਤੇ ਦੱਸ ਉੱਥੇ ਨਾਨੀ ਨੇ ਕੀ ਗੱਲ, ਨਾਨੀ ਨਾ ਪਵੇ ਜਾ ਕੇ ਲੰਮੇ।
ਚੱਲ ਮੇਰੇ ਕੋਲ ਤਾਂ ਨੀਂਦ ਆਉਂਦੀ।
ਪੈ ਜਾ, ਮੈਂ ਆਪ।
ਚੰਗਾ, ਮੈਂ ਲੱਗੀ ਬੂਹਾ ਮਾਰਨ, ਹੁਣ ਨਾ ਮੇਰਾ ਬੂਹਾ ਖੜਕਾਈ।
ਚੰਗਾ, ਪੈ ਗਈ ਲੱਗਦੀ ਨਾਨੀ, ਪੈ ਗਈ ਹੋਣੀ ਆ।